ਦੋਸਤੋ, ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਨਾ ਇੱਕ ਪਰਛਾਵਾਂ ਦਿਖਿਆ। ਪਰਛਾਵਾਂ ਕਿੰਨਾ ਦਾ ਦਿਖਿਆ? ਦੁਨੀਆ ਦੇ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਜੀ। ਪਰ ਮੈਂ ਸੱਚ ਦੱਸਦਾ, ਇਹ ਜਿਹੜੀ ਵੀਡੀਓ ਆ, ਇਹ ਸਾਡੇ ਕਿਤੇ ਨਾ ਕਿਤੇ ਇਤਿਹਾਸ ਨੂੰ ਦਿਖਾਉਂਦੀ ਆ। ਤਾਂ ਕੋਸ਼ਿਸ਼ ਕਰਿਓ, ਗੰਦ ਮੰਦ ਸ਼ੇਅਰ ਕਰਨ ਨਾਲੋਂ ਆਪਦੇ ਬੱਚਿਆਂ ਨੂੰ ਆਹ ਵੀਡੀਓ ਨੂੰ ਜ਼ਰੂਰ ਦਿਖਾਇਓ, ਕਿਉਂਕਿ ਇਸ ਨਾਲ ਹਿਸਟਰੀ ਜੁੜੀ ਹੋਈ ਆ। ਜਦੋਂ ਮਹਾਰਾਜਾ ਰਣਜੀਤ ਸਿੰਘ ਤੇ ਨਾਲ ਲੈ ਕੇ ਹਰੀ ਸਿੰਘ ਨਲੂਆ ਜੀ ਨੂੰ ਸ਼ਿਕਾਰ ਕਰਨ ਗਏ ਸੀ ਨਾ, ਤਾਂ ਉੱਥੇ ਉਹਨਾਂ ਤੇ ਇੱਕ ਸ਼ੇਰ ਨੇ ਹਮਲਾ ਕਰਤਾ ਸੀ। ਕਹਿਣ ਦਾ ਮਤਲਬ ਮਹਾਰਾਜਾ ਰਣਜੀਤ ਸਿੰਘ ਜੀ ਤੇ ਇੱਕ ਸ਼ੇਰ ਨੇ ਹਮਲਾ ਕੀਤਾ ਸੀ। ਇਹ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਜੀ ਉਸ ਟਾਈਮ ਬਾਈ ਜੀ ਸ਼ੇਰ ਦੇ ਜਬਾੜੇ ਨੂੰ ਹੱਥ ਪਾ ਕੇ ਸ੍ਰੀ ਸਾਹਿਬ ਨਾਲ ਮਾਰ ਕੇ ਗਿੱਚੀ ਦੇ ਥੱਲੇ ਬਾਈ ਜੀ ਸ਼ੇਰ ਮਾਰਤਾ ਸੀ। ਉਹ ਨੇ ਸਾਡੇ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਜੀ। ਬਾਈ ਸੱਚ ਦੱਸਦਾ, ਹਿਸਟਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬਾਕੀ ਤੁਸੀਂ ਵੱਡੇ ਹੋ, ਸਿਆਣੇ ਹੋ, ਆਪਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਪਰ ਜੇ ਕੋਈ ਵੀਡੀਓ ਬਣਾਉਂਦੇ ਹੋਏ, ਬੋਲਦੇ ਹੋਏ ਕੋਈ ਮੇਰੇ ਤੋਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰ ਦਿਓ। ਮੈਂ ਤੁਹਾਡਾ ਹੀ ਆ, ਬਗਾਨਾ ਨਹੀਂ। ਧੰਨਵਾਦ ਜੀ, ਜੁੜੇ ਰਹੋ Talk With Banny channel ਦੇ ਨਾਲ। ਧੰਨਵਾਦ ਜੀ।